ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਬੜਾ ਪਿਆਰਾ ਨਾ ਤੇ ਲਾਜਵਾਬ ਨੁਸਖਾ ਦੋਸਤਾਂ ਦੀ ਸੇਵਾ ਵਿੱਚ ਹਾਜ਼ਰ ਲੈ ਕੇ ਹਾਜ਼ਰ ਹੋਏ ਆ। ਤੇ ਅੱਜ ਮੇਰਾ ਨੁਸਖਾ ਬਣਾਉਣ ਦਾ ਜੋ ਮੋਟਿਵ ਸੀ, ਮੈਂ ਆਪਣਾ ਇੱਕ ਪੰਜਾਬੀ ਚੈਨਲ ਸ਼ੁਰੂ ਕੀਤਾ ਹੈ। ਇਸ ਤੋਂ ਪਹਿਲਾਂ ਮੇਰਾ ਇੱਕ ਹਿੰਦੀ ਵਿੱਚ YouTube channel Sahib ਹਕੀਮੀ ਨੁਸਖੇ, ਉਹਨੂੰ ਵੀ ਬੜਾ ਪਿਆਰ ਦਿੱਤਾ ਤੁਸੀਂ। ਤੇ ਇੱਕ ਪੰਜਾਬੀ ਚੈਨਲ ਲੈ ਕੇ ਮੈਂ ਹਾਜ਼ਰ ਹੋਇਆ ਤੇ ਮੈਂ ਸੋਚਿਆ ਸਭ ਤੋਂ ਪਹਿਲਾਂ ਦੋਸਤਾਂ ਨੂੰ ਜੋ ਨੁਸਖਾ ਦੇਵਾਂ ਜੋ ਪੇਟ ਅਤੇ ਮਿਹਦੇ ਦੇ ਮੁਤੱਲਕ ਹੋਵੇ। ਜਿਹੜੇ ਦੋਸਤਾਂ ਨੂੰ ਪੇਟ ਵਿੱਚ ਭਾਰੀਪਨ, ਤੇਜ਼ਾਬੀਅਤ ਆ, ਬਹੁਤ ਜ਼ਿਆਦਾ ਖੱਟੀਆਂ ਡਕਾਰ ਆਉਂਦੀਆਂ ਨੇ, ਕੁਝ ਵੀ ਨਾਰਮਲ ਖਾਂਦੇ ਆ ਤੇ ਪੇਟ ਦਾ ਬਿਲਕੁਲ ਭਾਰਾਪਨ ਹੋ ਜਾਂਦਾ ਹੈ, ਯਾਨੀ ਕਿ ਨਾਲ ਫੈਟੀ ਲੀਵਰ ਹੈ, ਪੇਟ 'ਚ ਜ਼ਖਮ ਹੋ ਚੁੱਕੇ ਨੇ ਅਤੇ ਸ਼ਦੀਦ ਗਰਮੀ ਦੇ ਮਰੀਜ਼ ਨੇ, ਉਹਨਾਂ ਲਈ ਬੜਾ ਪਿਆਰਾ ਤੇ ਲਾਜਵਾਬ ਨੁਸਖਾ ਹੈ। ਅਤੇ ਖਾਸ ਕਰਕੇ ਜ਼ਿਆਦਾਤਰ ਮੈਂ ਦੋਸਤਾਂ ਨੂੰ ਦੇਖ ਰਿਹਾ ਜਿਨ੍ਹਾਂ ਲੋਕਾਂ ਨੂੰ ਮਰਦਾਨਾ ਤਾਕਤ ਦੀ, ਮਰਦਾਨਾ ਕਮਜ਼ੋਰੀ ਦੀ, ਤਣਾਅ ਦੀ ਕਮੀ ਆ ਰਹੀ ਹੈ, ਜ਼ਿਆਦਾਤਰ ਮੈਦੇ ਦੀ ਤੇਜ਼ਾਬੀਅਤ, ਜਿਗਰ ਮੈਦੇ ਦੀ ਬਹੁਤ ਜ਼ਿਆਦਾ ਸ਼ਦੀਦ ਗਰਮੀ, ਮਸਾਨੇ ਦੀ ਗਰਮੀ, ਇਸ ਵਜ੍ਹਾ ਨਾਲ ਜਿਨ੍ਹਾਂ ਨੂੰ ਦੋਸਤਾਂ ਨੂੰ ਧਾਤ ਸਪਨ ਦੋਸ਼, ਡਰਾਪ ਗਿਰਨੇ, ਯਾਨੀ ਕਿ ਪਿਸ਼ਾਬ ਕਰਨ ਤੋਂ ਬਾਅਦ ਵੀ ਕਤਰੇ ਪਿਸ਼ਾਬ ਦੇ ਡਿੱਗਣੇ, ਮਸਾਨੇ ਦੀ ਕਮਜ਼ੋਰੀ, ਉਹਦੇ ਲਈ ਬੜਾ ਲਾਜਵਾਬ ਨੁਸਖਾ ਹੈ। ਅਤੇ ਜੋ ਵੀ ਮੇਰਾ ਭਰਾ ਇਸ ਨੂੰ ਨੁਸਖਾ ਨੂੰ ਬਣਾਏਗਾ, ਉਹ ਕਦੀ ਮਾਯੂਸ ਨਹੀਂ ਹੋਵੇਗਾ। ਤੇ ਮੇਰੇ ਕਹਿਣ ਤੇ ਇੱਕ ਵਾਰ ਜੇ ਨੁਸਖੇ ਨੂੰ ਤੁਸੀਂ ਜ਼ਰੂਰ ਬਣਾਓ ਤੇ ਇਹਦਾ ਫਾਇਦਾ ਉਠਾਓ। ਨੁਸਖਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੋਸਤਾਂ ਨੂੰ ਇੱਕ ਗੁਜ਼ਾਰਿਸ਼ ਹੈ ਜੀ, ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਘੰਟੀ ਵਾਲੇ ਨਿਸ਼ਾਨ ਨੂੰ ਜ਼ਰੂਰ ਪ੍ਰੈਸ ਕਰਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਇਸ ਨੁਸਖੇ ਨੂੰ ਸ਼ੇਅਰ ਕਰਿਓ ਤਾਂ ਜੋ ਇਹ ਇਹਦਾ ਫਾਇਦਾ ਉਠਾ ਸਕਣ, ਕਿਉਂਕਿ ਇਹ ਸ਼ਦੀਦ ਹੁਣ ਗਰਮੀ ਸ਼ੁਰੂ ਹੋ ਗਈ ਹੈ ਤੇ ਗਰਮੀ ਦੇ ਵਿੱਚ ਇਹ ਬਿਲਕੁਲ ਤੀਰ ਬਹਾਦਰ ਨੁਸਖਾ ਹੈ। ਤੇ ਨੁਸਖੇ ਨੂੰ ਬਣਾਓ ਤੇ ਦੁਆਵਾਂ 'ਚ ਯਾਦ ਰੱਖੋ, ਕਿਉਂਕਿ ਜ਼ਿਆਦਾ ਖਾਣ ਪਾਣ ਦੀ ਵਜ੍ਹਾ ਦੇ ਨਾਲ ਜਿਨ੍ਹਾਂ ਦੋਸਤਾਂ ਨੂੰ ਪੇਟ ਵਿੱਚ ਭਾਰੀਪਨ ਹੈ, ਫੈਟੀ ਲੀਵਰ ਹੈ, ਖਾਧਾ ਪੀਤਾ ਹਜਮ ਨਹੀਂ ਹੁੰਦਾ ਅਤੇ ਸ਼ਦੀਦ ਗਰਮੀ ਹੈ, ਅੰਦਰ ਜ਼ਹਿਰੀਲੇ ਮਾਦੇ ਪੈਦਾ ਹੋ ਚੁੱਕੇ ਨੇ, ਇਹ ਜ਼ਹਿਰੀਲੇ ਮਾਦਿਆਂ ਨੂੰ ਵੀ ਖਾਰਜ ਕਰੇਗਾ। ਤੇ ਨੁਸਖਾ ਕੁਛ ਇਸ ਪ੍ਰਕਾਰ ਹੈ ਜੀ। ਅਜਵੈਨ ਦੇਸੀ ਪੰਜ ਤੋਲੇ, ਮੁਲੱਠੀ ਪਾਊਡਰ ਪੰਜ ਤੋਲੇ, ਪੁਦੀਨਾ ਪੰਜ ਤੋਲੇ, ਸੌਂਫ ਪੰਜ ਤੋਲੇ, ਜੀਰਾ ਸਫੇਦ ਪੰਜ ਤੋਲੇ, ਨਸ਼ਾਦਰ ਠੀਕਰੀ ਪੰਜ ਤੋਲੇ, ਨਮਕ ਸਾਂਭਰ ਪੰਜ ਤੋਲੇ, ਜੋਹਰ ਜੋਹਰ ਮੋਰਾ ਖਤਾਈ, ਜ਼ਹਿਰ ਮੋਰਾ ਖਤਾਈ ਪੰਜ ਤੋਲੇ ਅਤੇ ਛੋਟੀ ਲਾਚੀ ਦੇ ਦਾਣੇ, ਯਾਨੀ ਕਿ ਸਬਜ਼ੇ ਲਾਚੀ ਦੇ ਦਾਣੇ ਪੰਜ ਤੋਲਾ, ਯਾਨੀ ਕਿ ਪੰਜਾਹ ਗ੍ਰਾਮ ਤੇ ਸਾਬਤ ਇਸਬਗੋਲ, ਸੌਰੀ, ਇਸਬਗੋਲ ਦੀ ਭੂਸੀ, ਇਸਬਗੋਲ ਤੁਸੀਂ ਲੈਣਾ, ਛਿਲਕਾ ਇਸਬਗੋਲ ਪੰਜ ਤੋਲੇ। ਤੇ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਗ੍ਰਾਈਂਡ ਕਰਕੇ ਕੱਪੜ ਛਾਣ ਪਾਊਡਰ ਕਰ ਲਓ। ਇਸਬਗੋਲ ਨੂੰ ਸਾਬਤ ਹੀ ਰੱਖਣਾ ਹੈ। ਪਾਊਡਰ ਕਰਨ ਤੋਂ ਬਾਅਦ ਜਦੋਂ ਮਹੀਨ ਪਾਊਡਰ ਹੋ ਜਾਏ ਤੇ ਸਾਬਤ ਇਸਬਗੋਲ ਦਾ ਸਿਰਕਾ ਇਹਦੇ ਵਿੱਚ ਪਾ ਕੇ ਤੇ ਇਸ ਨੂੰ ਤੁਸੀਂ ਮਹਿਫੂਜ਼ ਕਰਕੇ ਕਿਸੇ ਕੱਚ ਦੇ ਡੱਬੇ 'ਚ ਰੱਖ ਲਓ। ਤੇ ਇਸ ਦੀ ਮਿਕਦਾਰ ਇਹ ਖੁਰਾਕ ਹੈ ਜੀ ਦੋ ਤੋਂ ਤਿੰਨ ਗ੍ਰਾਮ ਦੋ ਤੋਂ ਤਿੰਨ ਗ੍ਰਾਮ ਸਵੇਰ ਅਤੇ ਸ਼ਾਮ ਨੀਮ ਗਰਮ ਪਾਣੀ ਦੇ ਨਾਲ, ਜਾਂ ਅਰਕ ਕਾਸ਼ਨੀ, ਅਰਕ ਮਕੋ ਤੇ ਸ਼ਰਬਤ, ਸੌਰੀ, ਅਰਕ ਕਾਸ਼ਨੀ, ਅਰਕ ਮਕੋ ਅਤੇ ਅਰਕ ਸੌਂਫ ਤੇ ਅਰਕ ਬਰਿੰਜਾ ਸਿਫ, ਇਹਨਾਂ ਨੂੰ ਚਾਰਾਂ ਅਰਕਾਂ ਨੂੰ ਮਿਕਸ ਕਰ ਲਓ। ਅੱਧਾ ਅੱਧਾ ਲੀਟਰ ਲੈ ਲਓ। ਮਿਕਸ ਕਰਨ ਤੋਂ ਬਾਅਦ ਅੱਧਾ ਕੱਪ ਨੀਮ ਗਰਮ ਦੇ ਨਾਲ ਤਿੰਨ ਤੋਂ ਚਾਰ ਗ੍ਰਾਮ, ਪੰਜ ਗ੍ਰਾਮ ਤੱਕ ਵੀ ਇਹਦੀ ਮਿਕਦਾਰ ਖੁਰਾਕ ਲੈ ਸਕਦੇ ਤੁਸੀਂ। ਬੜਾ ਹੀ ਲਾਜਵਾਬ ਤੇ ਪਿਆਰਾ ਨੁਸਖਾ ਹੈ। ਬਾਕੀ ਮੇਰੇ ਹਕੀਮ ਦੋਸਤ ਬਿਲਕੁਲ ਇਹ ਚੀਜ਼ ਨੂੰ ਜਾਣਦੇ ਨੇ, ਉਹ ਆਪਣੀ ਸੂਝ-ਬੂਝ ਦੇ ਨਾਲ ਇਸ ਨੂੰ ਵਧਾ ਘਟਾ ਸਕਦੇ ਨੇ ਆਪਣੇ ਮਰੀਜ਼ ਦੇ ਤਬੀਅਤ ਦੇ ਹਿਸਾਬ ਨਾਲ। ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਘੰਟੀ ਵਾਲੇ ਨਿਸ਼ਾਨ ਨੂੰ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਨੂੰ ਬਾਸਾਨੀ ਨਾਲ ਮਿਲਦੀ ਰਹੇ। ਤੇ ਮੈਂ ਵੈਦ ਸਾਹਿਬ ਸਿੰਘ, ਮੇਰਾ ਫੋਨ ਨੰਬਰ ਹੈ ਜੀ ਪਚਾਨਵੇਂ ਅਠਾਨਵੇਂ ਇੱਕ ਇਕਵੰਜਾ ਇਕੱਤੀ ਅੱਠ ਉਣਾਹਠ, ਅਠਾਨਵੇਂ ਇੱਕ ਇਕਵੰਜਾ ਇਕੱਤੀ ਅੱਠ ਉਣਾਹਠ।